ਦੇ ਪੁਲ ਦੇ ਉੱਪਰ ਮੌਜੂਦ ਹਾਂ। ਜੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ mehatpur ਤੋਂ jagraon ਰੋਡ ਦੀਆਂ ਤਸਵੀਰਾਂ ਨੇ। mehatpur ਤੋਂ jagraon ਰੋਡ ਰਸਤੇ ਦੇ ਵਿੱਚ ਜੋ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ। ਤਾਂ ਅੱਜ 27 ਅਗਸਤ ਦੀਆਂ ਤਸਵੀਰਾਂ ਨੇ। mehatpur ਤੋਂ jagraon ਮਾਰਗ ਰਸਤੇ 'ਚ ਸਿੱਧੂਆਂ ਬੇਟ ਵੀ ਹੈ। ਤਾਂ ਇਹ ਪੁਲ ਦੋ ਦਰਿਆਵਾਂ ਜੇ ਪੁਲ ਹੈ, ਦੋ ਹਿੱਸਿਆਂ ਨੂੰ ਜੋੜਦਾ ਹੈ। ਤਾਂ ਇੱਥੇ ਇਹ ਦੱਸ ਦਈਏ ਕਿ ਦਰਿਆ ਸਤਲੁਜ ਦਾ ਕੱਲ੍ਹ ਦਾ ਜੋ ਜਲ ਪੱਧਰ ਲਗਾਤਾਰ ਵੱਧ ਰਿਹਾ ਸੀ, ਪਰ ਸਥਿਰ ਰੂਪ ਦੇ ਵਿੱਚ ਚੱਲ ਰਿਹਾ, ਨਾ ਜ਼ਿਆਦਾ ਵਧਿਆ ਤੇ ਨਾ ਘਟਿਆ, ਪਰ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ। ਤਾਂ ਬਾਰਿਸ਼ ਦਾ ਟਾਈਮ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅਜੇ ਪਾਣੀ ਨਹੀਂ ਵਧਿਆ, ਪਰ ਜੋ ਸਾਨੂੰ ਜਾਣਕਾਰੀ ਮਿਲੀ ਹੈ, ਇੱਥੇ 11 ਵਜੇ ਤੱਕ ਪਾਣੀ 11 ਵਜੇ ਤੱਕ ਪਹੁੰਚੇਗਾ, ਪਰ 11 ਵਜੇ ਪਾਣੀ ਇਹ ਵਧੇਗਾ। ਤਾਂ ਅੱਗੇ ਤਸਵੀਰ ਦੇਖ ਸਕਦੇ ਹੋ ਪਪੂਲਰਾਂ ਦੀ। ਇਹ ਕਿਸਾਨ ਦੇ ਪਪੂਲਰ ਬਹੁਤ ਸਾਰੇ ਦਰਿਆ ਦੇ ਵਿੱਚ ਡਿੱਗ ਚੁੱਕੇ ਹੈ। ਦੇਰ ਰਾਤ ਤੱਕ ਉਹ ਲੱਗੇ ਰਹੇ ਪਪੂਲਰ ਕੱਟਣ, ਪਰ ਇੱਥੋਂ ਤੱਕ ਗੱਲ ਸੀਮਤ ਨਹੀਂ ਰਹੀ, ਹੁਣ ਵੀ ਦਰਿਆ ਦੇ ਵਿੱਚ ਇਹ ਡਿੱਗ ਰਿਹਾ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ, 27 ਅਗਸਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਪਹੁੰਚਾ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਜੋ ਵੱਧ ਰਿਹਾ ਸੀ, ਹੁਣ ਇਹ ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਦਰਿਆ ਸਤਲੁਜ ਦੀ ਪਹੁੰਚਾ ਰਿਹਾ ਕਿ ਦਰਿਆ ਸਤਲੁਜ ਦਾ ਕੱਲ੍ਹ ਲਗਾਤਾਰ ਜਲ ਪੱਧਰ ਵਧਿਆ, ਪਰ ਵਧਣ ਤੋਂ ਬਾਅਦ ਹੁਣ ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਜਿੰਨਾ ਕਿ ਕੱਲ੍ਹ ਪਾਣੀ ਸੀ ਉਨਾ ਹੀ ਅੱਜ ਹੈ। ਪਰ ਇੱਕ ਪਾਣੀ ਦੀ ਹੋਰ ਮੈਂ ਗੱਲ ਦੱਸ ਦਵਾਂ, ਪਾਣੀ ਥੋੜ੍ਹਾ ਜਿਹਾ ਜੇ ਵੱਧਦਾ ਹੈ ਤਾਂ ਉਹ ਵੀ ਅਪਡੇਟ ਦੇਵਾਂਗੇ, ਪਰ ਬਾਰਿਸ਼ ਦਾ ਬਹੁਤ ਸਾਰਾ ਪਾਣੀ ਇਸ ਵਿੱਚ ਮਿਲਿਆ। ਬਾਰਿਸ਼ ਲਗਾਤਾਰ ਹੋ ਰਹੀ ਹੈ। ਅੱਜ ਵੀ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ। ਅੱਜ ਵੀ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਅੱਜ ਵੀ ਬਾਰਿਸ਼ ਸਾਰਾ ਦਿਨ ਪਏਗੀ। ਪਰ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਕੱਲ੍ਹ ਲਗਾਤਾਰ ਵੱਧ ਰਿਹਾ ਸੀ, ਹੁਣ ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਹੁਣ ਉਸ ਤੋਂ ਬਾਅਦ ਪਾਣੀ ਵਧਿਆ ਨਹੀਂ, ਬਰਾਬਰ ਟਿਕ ਕੇ ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਤਾਂ ਇਹ ਪਾਣੀ ਹੋਰ ਵੱਧ ਸਕਦਾ, ਜਿੱਦਾਂ ਕਿ ਬਾਰਿਸ਼ ਪੈ ਰਹੀ ਹੈ, ਸਾਰਿਆਂ ਨੂੰ ਪਤਾ ਹੈ। ਭਾਖੜਾ ਦਾ ਲੈਵਲ 1671 ਤਕਰੀਬਨ ਹੋ ਚੁੱਕਿਆ ਹੈ। ਭਾਖੜਾ ਦਾ ਲੈਵਲ ਤਕਰੀਬਨ 1671 ਹੋ ਚੁੱਕਿਆ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਅੱਗੇ ਤੱਕ ਵੀਡੀਓ ਪਹੁੰਚਾ ਦਿਓ ਸਾਰੀ, ਉਹਨਾਂ ਤੱਕ ਜਾਣਕਾਰੀ ਪਹੁੰਚ ਸਕੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਸੀ ਸਾਰਿਆਂ ਨੂੰ ਕਿ ਪਾਣੀ ਦਰਿਆ ਸਤਲੁਜ ਦਾ ਘਟੇਗਾ, ਪਰ ਨਹੀਂ, ਅਜਿਹਾ ਨਹੀਂ ਹੋਇਆ। ਦਰਿਆ ਸਤਲੁਜ ਦਾ ਪਾਣੀ ਹੁਣ ਸਥਿਰ ਰੂਪ ਦੇ ਵਿੱਚ ਚੱਲ ਰਿਹਾ, ਨਾ ਵਧਿਆ ਨਾ ਘਟਿਆ। ਪਰ ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਅਸੀਂ ਇਕੱਠੀ ਕੀਤੀ ਹੈ, ਇਹ ਜੋ ਮਾਰਗ ਇੱਕ ਵਾਰ ਫਿਰ ਦੱਸ ਦਵਾਂਗਾ, mehatpur ਤੋਂ jagraon ਰੋਡ ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ। ਤਾਂ ਮੈਂ ਤੁਹਾਡੀ ਜਾਣਕਾਰੀ ਦੱਸ ਦਿਆਂ ਕਿ ਪਾਣੀ 11 ਵਜੇ ਤੱਕ ਥੋੜ੍ਹਾ ਹੋਰ ਵੱਧ ਸਕਦਾ ਹੈ। ਹੁਣ ਸਥਿਰ ਰੂਪ ਦੇ ਵਿੱਚ ਚੱਲ ਰਿਹਾ, ਪਰ 11 ਵਜੇ ਪਾਣੀ ਵੱਧ ਸਕਦਾ, ਉਹ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਪਰ ਇਸ ਟਾਈਮ ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਕੱਲ੍ਹ ਦਾ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਸੀ ਤੇ ਹੁਣ ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਹੁਣ ਸਥਿਰ ਰੂਪ ਦੇ ਚੱਲ ਰਿਹਾ, ਨਾ ਪਾਣੀ ਜ਼ਿਆਦਾ ਵਧਿਆ ਤੇ ਨਾ ਹੀ ਘਟਿਆ। ਤਾਂ ਅੱਜ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ, ਬਾਰਿਸ਼ ਅੱਜ ਵੀ ਸਾਰਾ ਦਿਨ ਜਾਰੀ ਰਹੇਗੀ। ਅੱਜ ਵੀ ਬਾਰਿਸ਼ ਸਾਰਾ ਦਿਨ ਜਾਰੀ ਰਹੇਗੀ। ਔਰ ਪ੍ਰਸ਼ਾਸਨ ਨੇ ਅੱਗੇ ਜਿੱਦਾਂ ਕਿ ਫਿਰੋਜ਼ਪੁਰ ਇਲਾਕਾ ਹੋ ਗਿਆ, ਅੱਗੇ ਜਲਾਲਾਬਾਦ ਹੋ ਗਿਆ, ਉੱਥੇ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਕਿਉਂਕਿ ਹਰੀਕੇ ਹੈੱਡ ਤੋਂ ਤਕਰੀਬਨ 2,25,000 ਪਾਣੀ ਛੱਡਿਆ ਗਿਆ ਸੀ, ਪਰ ਉਸ ਤੋਂ ਬਾਅਦ ਹੋਰ ਪਾਣੀ ਛੱਡਿਆ ਗਿਆ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਹੈ, ਤਾਂ ਉਹ ਏਰੀਏ 'ਚ ਕਾਫੀ ਜ਼ਿਆਦਾ ਖਤਰਾ ਹੈ। ਤਾਂ ਅਸੀਂ ਦਰਿਆ ਸਤਲੁਜ ਦੇ ਪੁਲ ਦੇ ਉੱਪਰ ਮੌਜੂਦ ਹਾਂ, mehatpur ਤੋਂ ਜੋ jagraon ਮਾਰਗ ਜਾਂਦਾ ਹੈ ਉਸ ਦੇ ਉੱਪਰ ਮੌਜੂਦ ਹਾਂ। ਤਾਂ ਅੱਜ 27 ਅਗਸਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਜੋ ਹੈ ਨਾ ਜ਼ਿਆਦਾ ਵਧਿਆ ਹੈ ਤੇ ਨਾ ਹੀ ਹੁਣ ਘਟਿਆ, ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਪਰ ਦੂਜੇ ਪਾਸੇ ਹੋਰ ਜਾਣਕਾਰੀ ਤੁਹਾਨੂੰ ਦੇ ਰਿਹਾ, ਡਰ ਅਜੇ ਖਤਮ ਨਹੀਂ ਹੋਇਆ। ਇਹ 11 ਵਜੇ ਪਾਣੀ ਤਕਰੀਬਨ ਹੋਰ ਥੋੜ੍ਹਾ ਵਧੇਗਾ, ਘਟੇਗਾ ਨਹੀਂ ਇਹ, ਕਿਉਂਕਿ ਭਾਖੜਾ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਔਰ ਟਰਬਾਈਨਾਂ ਦੇ ਰਾਹੀਂ ਪਾਣੀ ਵੀ ਛੱਡਿਆ ਜਾ ਰਿਹਾ ਔਰ ਭਾਖੜਾ ਦੇ ਫਲੱਡ ਗੇਟ ਵੀ ਜੋ ਖੋਲ੍ਹੇ ਹੋਏ ਆ ਉਹ ਅਜੇ ਤੱਕ ਖੋਲ੍ਹੇ ਹੋਏ ਆ। 2-2 ਫੁੱਟ ਤੱਕ ਕੱਲ੍ਹ ਖੋਲ੍ਹੇ ਗਏ ਸੀ 4 ਫਲੱਡ ਗੇਟ। ਤਾਂ ਜੇਕਰ ਪਾਣੀ ਹੋਰ ਵੱਧਦਾ ਤਾਂ ਹੋਰ ਵੀ ਫਲੱਡ ਗੇਟ ਖੋਲ੍ਹੇ ਜਾ ਸਕਦੇ ਆ। ਅੱਗੇ ਤੁਹਾਨੂੰ ਹਰੀਕੇ ਹੈੱਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ 27 ਫਲੱਡ ਗੇਟ ਖੋਲ੍ਹ ਦਿੱਤੇ ਗਏ ਆ, 29 ਸਾਰੇ ਹੈ ਔਰ 27 ਖੋਲ੍ਹ ਦਿੱਤੇ ਗਏ ਹੈ, 27 ਖੋਲ੍ਹ ਦਿੱਤੇ ਗਏ ਹੈ। ਤਾਂ ਉਸ ਪਾਣੀ ਨੇ ਅੱਗੇ ਬਹੁਤ ਜ਼ਿਆਦਾ ਕਹਿਰ ਮਚਾਇਆ, ਕਿਉਂਕਿ ਇਹ ਪਾਣੀ ਜਿੰਨਾ ਤੁਸੀਂ ਦੇਖ ਰਹੇ ਹੋ, ਇਹ ਪਾਣੀ ਅੱਗੇ ਬਿਆਸ ਦਰਿਆ ਦਾ ਪਾਣੀ ਉੱਥੇ ਇਕੱਠੇ ਹੋ ਜਾਂਦੇ ਆ ਦੋਨੋਂ ਦਰਿਆ, ਤਾਂ ਫਿਰ ਅੱਗੇ ਕਾਫੀ ਜ਼ਿਆਦਾ ਕਹਿਰ ਮਚਾਉਂਦੇ ਆ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਇਹ ਜਾਣਕਾਰੀ ਪਹੁੰਚਾਉਣੀ ਬਹੁਤ ਜ਼ਰੂਰੀ ਹੈ। ਕੱਲ੍ਹ ਦੀ ਜਾਣਕਾਰੀ ਅਸੀਂ ਪਹੁੰਚਾ ਰਹੇ ਹਾਂ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਦੇ ਹੁਣ ਦੀ ਤਾਜ਼ਾ ਅਪਡੇਟ 27 ਅਗਸਤ 2025 ਦੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਨਾ ਜ਼ਿਆਦਾ ਵਧਿਆ ਤੇ ਨਾ ਘਟਿਆ, ਕੱਲ੍ਹ ਦਾ ਹੁਣ ਸਥਿਰ ਰੂਪ ਦੇ ਵਿੱਚ ਚੱਲ ਰਿਹਾ ਔਰ ਤਕਰੀਬਨ 11 ਵਜੇ ਪਾਣੀ ਹੋਰ ਵੱਧ ਸਕਦਾ। ਇੱਥੇ ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ ਉਹ ਤੁਹਾਨੂੰ ਥਾਂ ਦੱਸ ਦਿੰਦੇ ਹਾਂ ਕਿ ਅਸੀਂ mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਸਿੱਧੂਆਂ ਬੇਟ ਵਾਲੀ ਜੋ ਮਾਰਗ ਹੈ, ਅਸੀਂ ਉਸ ਥਾਂ 'ਤੇ ਮੌਜੂਦ ਹਾਂ। ਤਾਂ ਇੱਥੇ ਦਰਿਆ ਸਤਲੁਜ ਦਾ ਜਲ ਪੱਧਰ ਦੀ।